ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ। ਬਲਵਿੰਦਰ ਸਿੰਘ ਜੀ ਦੀ ਨੂੰਹ ਬਹੁਤ ਹੀ ਉੱਚੀ ਆਵਾਜ਼ ਵਿੱਚ ਬੋਲਦੀ ਹੈ, ਹੱਦ ਹੋ ਗਈ ਕਿ ਹੁਣ ਅਸੀਂ ਸਾਰੀ ਉਮਰ ਸੇਵਾ ਹੀ ਕਰਦੇ ਰਵਾਂਗੇ। ਹੁਣ ਤੱਕ ਬੇਬੇ ਤੰਦਰੁਸਤ ਸੀ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਹੁਣ ਬੇਬੇ ਨੇ ਬੈੱਡ ਫੜ ਲਿਆ ਹੈ ਤਾਂ ਉਹਨਾਂ ਦੀ ਦੇਖਭਾਲ ਸਾਨੂੰ ਸਭ ਨੂੰ ਕਰਨੀ ਚਾਹੀਦੀ ਹੈ। ਉਹਨਾਂ ਦੇ ਚਾਰ ਨੂੰਹਾਂ ਪੁੱਤ ਹਨ ਤੇ ਬੇਬੇ ਬਾਪੂ ਦਾ ਬੋਝ ਵੀ ਚਾਰਾਂ ਤੇ ਬਰਾਬਰ ਦਾ ਹੀ ਹੋਣਾ ਚਾਹੀਦਾ ਹੈ। ਹੁਣ ਜਦੋਂ ਸਭ ਕੁਝ ਦੀ ਵੰਡ ਵੰਡਾਈ ਹੋ ਰਹੀ ਹੈ ਤਾਂ ਲੱਗੇ ਹੱਥ ਇਸ ਬੁੜਾ ਬੁੜੀ ਦੀ ਵੰਡ ਵੰਡਾਈ ਵੀ ਕਰ ਲੈਣੀ ਚਾਹੀਦੀ ਹੈ। ਜਦੋਂ ਵੱਡੀ ਨੂੰਹ ਨੇ ਇੰਨਾ ਕਿਹਾ ਤਾਂ ਵਿਚਕਾਰਲੀ ਨੂੰਹ ਨੇ ਵੀ ਉਸਦਾ ਸਾਥ ਦਿੱਤਾ, ਹਾਂ ਦੀਦੀ, ਤੁਸੀਂ ਸਹੀ ਕਹਿ ਰਹੇ ਹੋ, ਬੇਬੇ ਬਾਪੂ ਜੀ ਦਾ ਬਟਵਾਰਾ ਵੀ ਚਾਰ ਚਾਰ ਮਹੀਨਿਆਂ ਲਈ ਕਰ ਲੈਂਦੇ ਹਾਂ। ਪਹਿਲੇ ਚਾਰ ਮਹੀਨੇ ਤੁਸੀਂ ਰੱਖ ਲੈਣਾ, ਸ਼ੁਰੂਆਤ ਤੁਹਾਡੇ ਤੋਂ ਹੀ ਕਰਾਂਗੇ। ਉਸਦੀ ਇੰਨੀ ਗੱਲ ਸੁਣ ਕੇ ਵੱਡੀ ਨੂੰਹ ਭੜਕ ਗਈ ਕਿ ਸ਼ੁਰੂਆਤ ਮੇਰੇ ਤੋਂ ਹੀ ਕਿਉਂ, ਤੂੰ ਵੀ ਤਾਂ ਆਪਣੇ ਕੋਲ ਰੱਖ ਸਕਦੀ ਆਂ। ਤਾਂ ਉਹਨਾਂ ਦਾ ਵੱਡਾ ਮੁੰਡਾ ਬੋਲਿਆ, ਓਹੋ, ਇਹਦੇ ਵਿੱਚ ਇੰਨਾ ਲੜਨ ਵਾਲੀ ਕਿਹੜੀ ਗੱਲ ਐ? ਮੇਰੀ ਦੂਜੇ ਭਰਾ ਨਾਲ ਗੱਲ ਹੋ ਗਈ ਐ, ਉਹ ਕੱਲ੍ਹ ਸਵੇਰੇ ਇੱਥੇ ਪਹੁੰਚ ਜਾਵੇਗਾ ਤੇ ਫਿਰ ਸਭ ਕੁਝ ਤੈਅ ਹੋ ਜਾਵੇਗਾ। ਮੈਂ ਤਾਂ ਕਹਿੰਦਾ ਹਾਂ ਸਗੋਂ ਲੜਾਈ ਤੋਂ ਚੰਗਾ ਕਿ ਬੇਬੇ ਬਾਪੂ ਜੀ ਦੇ ਨਾਮ ਦੀ ਪਰਚੀ ਕੱਢ ਲੈਂਦੇ ਹਾਂ। ਜਿਸ ਦੇ ਨਾਮ ਦੀ ਪਰਚੀ ਨਿਕਲੂਗੀ, ਉਹ ਉਹਨਾਂ ਦੋਨਾਂ ਨੂੰ ਪਹਿਲੇ ਚਾਰ ਮਹੀਨੇ ਰੱਖ ਲਵੇਗਾ। ਘਰ ਦੇ ਬਰਾਂਡੇ ਵਿੱਚ ਟਹਿਲ ਰਹੇ ਬਲਵਿੰਦਰ ਸਿੰਘ ਜੀ ਆਪਣੇ ਨੂੰਹਾਂ ਪੁੱਤਾਂ ਦੀਆਂ ਸਾਰੀਆਂ ਗੱਲਾਂ ਸੁਣ ਰਹੇ ਸੀ ਤੇ ਆਪਣੇ ਕਮਰੇ ਵਿੱਚ ਆ ਕੇ ਆਪਣੀ ਪਤਨੀ ਨੂੰ ਕਹਿਣ ਲੱਗੇ, ਵੇਖ ਰਹੀ ਏਂ ਕਰਮਾਂ ਵਾਲੀਏ, ਇਹ ਉਹੀ ਪੁੱਤਰ ਹਨ ਜੋ ਕਦੇ ਇਸ ਗੱਲ ਦੀ ਪਰਚੀ ਪਾਉਂਦੇ ਸੀ ਕਿ ਅੱਜ ਬੇਬੇ ਦੇ ਨਾਲ ਕੌਣ ਸੌਂਵੇਗਾ। ਹੁਣ ਸਾਡੇ ਉਹੀ ਪੁੱਤਰ ਸਾਡੇ ਨਾਂ ਦੀ ਪਰਚੀ ਕੱਢਣਗੇ ਕਿ ਜਿਸ ਦੇ ਹਿੱਸੇ ਸਾਡਾ ਨਾਮ ਆਊਗਾ, ਉਹ ਸਾਨੂੰ ਪਹਿਲਾਂ ਰੱਖੂਗਾ, ਕਿਉਂਕਿ ਹੁਣ ਸਾਨੂੰ ਕੋਈ ਵੀ ਰੱਖਣਾ ਨਹੀਂ ਚਾਹੁੰਦਾ। ਬਸ ਆਹੀ ਦਿਨ ਦੇਖਣੇ ਬਾਕੀ ਰਹਿੰਦੇ ਸੀ। ਇਸ ਉਮਰ ਵਿੱਚ ਨੂੰਹਾਂ ਪੁੱਤਾਂ ਦੇ ਝਗੜੇ ਤਾਂ ਇੰਨੇ ਦਿਨਾਂ ਤੋਂ ਦੇਖ ਹੀ ਰਹੇ ਸੀ। ਹੁਣ ਤੱਕ ਤਾਂ ਕੇਵਲ ਧਨ ਦੌਲਤ ਤੇ ਜਾਇਦਾਦ ਦਾ ਬਟਵਾਰਾ ਕਰਨ ਦੀਆਂ ਗੱਲਾਂ ਚੱਲਦੀਆਂ ਆ ਰਹੀਆਂ ਸੀ, ਪਰ ਉਸ ਸਭ ਨਾਲ ਵੀ ਉਹਨਾਂ ਦਾ ਮਨ ਨਹੀਂ ਭਰਿਆ ਤਾਂ ਹੁਣ ਉਹ ਆਪਣੇ ਬੇਬੇ ਬਾਪੂ ਦਾ ਵੀ ਬਟਵਾਰਾ ਕਰਨਾ ਚਾਹੁੰਦੇ ਹਨ। ਕੀ ਇਹ ਦਿਨ ਦੇਖਣ ਲਈ ਅਸੀਂ ਆਪਣੇ ਪੁੱਤਰਾਂ ਨੂੰ ਪੈਰਾਂ ਸਿਰ ਕੀਤਾ, ਪੜ੍ਹਾ ਲਿਖਾ ਕੇ ਕਾਬਿਲ ਬਣਾਇਆ? ਕੀ ਇਹ ਵਿਆਹ ਤੋਂ ਬਾਅਦ ਆਪਣੀਆਂ ਘਰਵਾਲੀਆਂ ਦੇ ਪਿੱਛੇ ਲੱਗ ਕੇ ਸਾਡਾ ਜਿਉਣਾ ਦੁੱਭਰ ਕਰ ਦੇਣਗੇ? ਆਪਣੇ ਪਤੀ ਬਲਵਿੰਦਰ ਸਿੰਘ ਜੀ ਦੀ ਗੱਲ ਸੁਣ ਕੇ ਉਹਨਾਂ ਦੀ ਪਤਨੀ ਨੇ ਕਿਹਾ, ਫਿਕਰ ਤਾਂ ਮੈਨੂੰ ਵੀ ਬਹੁਤ ਹੋ ਰਿਹਾ, ਪਰ ਜਦੋਂ ਆਪਣੀ ਹੀ ਔਲਾਦ ਖੋਟੀ ਹੋਵੇ ਤਾਂ ਕੀ ਕੀਤਾ ਜਾ ਸਕਦਾ। ਤੁਸੀਂ ਸਬਰ ਰੱਖੋ, ਪਰਮਾਤਮਾ ਸਭ ਠੀਕ ਕਰੂਗਾ। ਬਿਨਾਂ ਵਜ੍ਹਾ ਚਿੰਤਾ ਨਾ ਕਰੋ। ਮੈਂ ਤਾਂ ਪਹਿਲਾਂ ਹੀ ਬਿਮਾਰ ਪਈ ਆਂ ਤੇ ਜੇਕਰ ਤੁਹਾਨੂੰ ਕੁਝ ਹੋ ਗਿਆ ਤਾਂ ਤੁਹਾਡਾ ਖਿਆਲ ਕੌਣ ਰੱਖੂਗਾ?
ਵ੍ਹੀਲ ਚੇਅਰ 'ਤੇ ਬੈਠੀ ਉਹਨਾਂ ਦੀ ਪਤਨੀ ਲੜਖੜਾਉਂਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, "ਪਰ ਕਰਮਾਂ ਵਾਲੀਏ, ਹੁਣ ਤਾਂ ਮੇਰੇ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੁੰਦਾ। ਹੁਣ ਸਾਡੇ ਬੱਚੇ ਸਾਡਾ ਫੈਸਲਾ ਪਰਚੀ ਕੱਢ ਕੇ ਕਰਨਗੇ? ਪਤਾ ਨਹੀਂ ਰੱਬ ਨੇ ਸਾਡੇ ਕਰਮਾਂ ਵਿੱਚ ਹੋਰ ਕੀ-ਕੀ ਵੇਖਣਾ ਲਿਖਿਆ।" ਇੰਨਾ ਕਹਿ ਕੇ ਉਹ ਉਦਾਸ ਮਨ ਨਾਲ ਆਪਣੇ ਬੈੱਡ 'ਤੇ ਜਾ ਕੇ ਸੌਂ ਗਿਆ। ਉਧਰ ਹਾਲਾਤਾਂ ਤੋਂ ਮਜਬੂਰ ਬਲਵਿੰਦਰ ਸਿੰਘ ਜੀ ਦੀ ਪਤਨੀ ਆਪਣੇ ਹੰਝੂ ਲੁਕਾਉਂਦੀ ਹੋਈ ਆਪਣੇ ਪੁਰਾਣੇ ਦਿਨਾਂ ਦੀਆਂ ਯਾਦਾਂ ਵਿੱਚ ਗੁਆਚ ਗਈ। "ਵਧਾਈ ਹੋਵੇ ਤੈਨੂੰ ਭਾਬੀ, ਚੌਥੀ ਵਾਰ ਵੀ ਤੇਰੇ ਘਰ ਪੁੱਤਰ ਪੈਦਾ ਹੋਇਆ। ਹੁਣ ਤਾਂ ਤੇਰੇ ਘਰ ਵਿੱਚ ਧਨ ਦੌਲਤ ਦੀ ਕੋਈ ਕਮੀ ਨਹੀਂ ਹੋਵੇਗੀ। ਜਿਸ ਦੇ ਚਾਰ ਪੁੱਤਰ ਹੋਣ, ਉਸ ਦੀ ਤਾਂ ਐਸ਼ ਹੀ ਐਸ਼ ਆ। ਚਾਰ ਪੁੱਤਰ ਇਸ ਗੱਲ ਲਈ ਝਗੜਿਆ ਕਰਨਗੇ ਕਿ ਬੇਬੇ ਬਾਪੂ ਨੂੰ ਮੈਂ ਨਾਲ ਰੱਖੂੰਗਾ।" ਇਹ ਸਾਰੀਆਂ ਗੱਲਾਂ ਚੌਥਾ ਪੁੱਤਰ ਪੈਦਾ ਹੋਣ 'ਤੇ ਬਲਵਿੰਦਰ ਸਿੰਘ ਜੀ ਦੀ ਭੈਣ ਨੇ ਬਲਵਿੰਦਰ ਸਿੰਘ ਜੀ ਦੀ ਘਰਵਾਲੀ ਨੂੰ ਕਹੀਆਂ ਸੀ। ਬਲਵਿੰਦਰ ਸਿੰਘ ਜੀ ਦੇ ਤਿੰਨੇ ਪੁੱਤਰ ਤੇ ਨੂੰਹਾਂ ਸਾਂਝੇ ਪਰਿਵਾਰ ਦਾ ਹਿੱਸਾ ਹਨ। ਤਿੰਨੇ ਵੱਡੇ ਪੁੱਤਰ ਹੀ ਬਾਪੂ ਦਾ ਕਾਰੋਬਾਰ ਸੰਭਾਲਦੇ ਹਨ, ਜਦਕਿ ਚੌਥਾ ਪੁੱਤਰ ਸ਼ਹਿਰ ਵਿੱਚ ਨੌਕਰੀ ਕਰਦਾ ਹੈ, ਜਿਸ ਦਾ ਚਾਰ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਹੈ। ਬਲਵਿੰਦਰ ਸਿੰਘ ਜੀ ਦੇ ਤਿੰਨਾਂ ਪੁੱਤਰਾਂ ਦਾ ਪਹਿਲਾਂ ਹੀ ਵਿਆਹ ਹੋ ਗਿਆ ਸੀ। ਬਲਵਿੰਦਰ ਸਿੰਘ ਜੀ ਦੀਆਂ ਤਿੰਨਾਂ ਨੂੰਹਾਂ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ। ਵੱਡੀ ਨੂੰਹ ਘਰ ਵਿੱਚ ਜੋ ਵੀ ਕੰਮ ਕਰਦੀ, ਉਹ ਦੂਜੀ ਨੂੰਹ ਨੂੰ ਬਿਲਕੁਲ ਵੀ ਚੰਗਾ ਨਾ ਲੱਗਦਾ। ਬਹੁਤ ਵਾਰ ਤਿੰਨੇ ਨੂੰਹਾਂ ਕੰਮ ਕਰਨ ਪਿੱਛੇ ਕੁੱਤੇ ਬਿੱਲੀ ਵਾਂਗੂ ਲੜਾਈ ਕਰਨ ਲੱਗਦੀਆਂ ਤੇ ਸਾਰਾ ਘਰ ਸਿਰ 'ਤੇ ਚੱਕ ਲੈਂਦੀਆਂ। ਇਸ ਗੱਲ ਦਾ ਖਮਿਆਜਾ ਬਲਵਿੰਦਰ ਸਿੰਘ ਜੀ ਤੇ ਉਹਨਾਂ ਦੀ ਪਤਨੀ ਨੂੰ ਭੁਗਤਣਾ ਪੈਂਦਾ, ਕਿਉਂਕਿ ਨੂੰਹਾਂ ਵਿੱਚੋਂ ਕੋਈ ਵੀ ਆਪਣੀ ਸੱਸ ਸਹੁਰੇ ਨੂੰ ਖਾਣਾ ਦੇਣ ਲਈ ਰਾਜ਼ੀ ਨਹੀਂ ਸੀ ਹੁੰਦੀਆਂ। ਕਿੰਨੀ ਵਾਰ ਤਾਂ ਇਸ ਤਰ੍ਹਾਂ ਹੋਇਆ ਸੀ ਕਿ ਨੂੰਹਾਂ ਪੂਰਾ ਦਿਨ ਹੀ ਰਸੋਈ ਵਿੱਚ ਪੈਰ ਨਾ ਰੱਖਦੀਆਂ ਤੇ ਆਪ ਬਾਹਰੋਂ ਖਾਣਾ ਮੰਗਵਾ ਕੇ ਖਾ ਲੈਂਦੀਆਂ। ਆਪਣੇ-ਆਪਣੇ ਘਰ ਵਾਲਿਆਂ ਨੂੰ ਵੀ ਉਹਨਾਂ ਨੇ ਕਹਿ ਦੇਣਾ ਕਿ ਤੁਸੀਂ ਵੀ ਬਾਹਰੋਂ ਹੀ ਖਾ ਲੈਣਾ ਤੇ ਬੱਚਿਆਂ ਨੂੰ ਵੀ ਸਕੂਲ ਦੀ ਕੰਟੀਨ 'ਚੋਂ ਹੀ ਖਾਣ ਨੂੰ ਕਹਿ ਦਿੰਦੀਆਂ, ਤਾਂ ਕਿ ਦਰਾਣੀ ਜਠਾਣੀ ਨੂੰ ਇੱਕ ਦੂਜੀ ਦਾ ਮੂੰਹ ਨਾ ਵੇਖਣਾ ਪਵੇ। ਇਸ ਕਰਕੇ ਘਰ ਦਾ ਬਣਿਆ ਖਾਣਾ ਵੀ ਨਹੀਂ ਮਿਲ ਸਕਦਾ ਸੀ। ਬਾਕੀ ਸਭ ਤਾਂ ਬਾਹਰੋਂ ਖਾਣਾ ਖਾ ਕੇ ਟਾਈਮ ਪਾਸ ਕਰ ਲੈਂਦੇ ਸੀ, ਪਰ ਬਲਵਿੰਦਰ ਸਿੰਘ ਜੀ ਤੇ ਉਹਨਾਂ ਦੀ ਪਤਨੀ ਨੂੰ ਬਾਹਰ ਦਾ ਖਾਣਾ ਹਜ਼ਮ ਨਹੀਂ ਸੀ ਹੁੰਦਾ। ਇਸ ਗੱਲ ਦੀ ਕਿਸੇ ਨੂੰ ਵੀ ਰਤਾ ਫਰਕ ਨਹੀਂ ਸੀ ਪੈਂਦਾ।
ਅੰਤ ਹਾਰ ਕੇ ਬਲਵਿੰਦਰ ਸਿੰਘ ਜੀ ਦੀ ਪਤਨੀ ਹਿੰਮਤ ਕਰਕੇ ਰਸੋਈ ਵਿੱਚ ਜਾਂਦੀ ਤੇ ਹਲਕਾ-ਫੁਲਕਾ ਖਿਚੜੀ ਜਾਂ ਦਲੀਆ ਆਪਣੇ ਦੋਵਾਂ ਲਈ ਬਣਾ ਲੈਂਦੀ। ਇਸ ਗੱਲ 'ਤੇ ਵੀ ਤਿੰਨੇ ਨੂੰਹਾਂ ਚੀਕਣ ਲੱਗਦੀਆਂ ਕਿ ਬੇਬੇ ਜੀ, ਖਾਣਾ ਬਣਾਉਣ ਤੋਂ ਬਾਅਦ ਤੁਸੀਂ ਰਸੋਈ ਕਿੰਨੀ ਗੰਦੀ ਕਰਤੀ, ਹੁਣ ਰਸੋਈ ਦੀ ਸਫਾਈ ਕੌਣ ਕਰੂਗਾ? ਬਲਵਿੰਦਰ ਸਿੰਘ ਜੀ ਦੀ ਪਤਨੀ ਦੀ ਕਾਫ਼ੀ ਉਮਰ ਹੋ ਗਈ ਸੀ ਤੇ ਉੱਪਰੋਂ ਸਰੀਰ ਨੂੰ ਬਿਮਾਰੀਆਂ ਨੇ ਘੇਰ ਲਿਆ ਸੀ। ਡਾਕਟਰ ਨੇ ਤਾਂ ਉਹਨਾਂ ਨੂੰ ਆਰਾਮ ਕਰਨ ਦੀ ਸਲਾਹ ਦਿੱਤੀ ਹੋਈ ਸੀ, ਪਰ ਜਦੋਂ ਤਿੰਨੇ ਨੂੰਹਾਂ ਹੀ ਸੱਸ-ਸਹੁਰੇ ਨੂੰ ਖਾਣਾ ਦੇਣ ਤੋਂ ਪੱਲਾ ਝਾੜ ਜਾਂਦੀਆਂ ਸੀ ਤਾਂ ਉਹਨਾਂ ਨੂੰ ਹੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਸੀ। ਬਲਵਿੰਦਰ ਸਿੰਘ ਜੀ ਦਾ ਪਰਿਵਾਰ ਉਹਨਾਂ ਦੇ ਖਾਨਦਾਨੀ ਘਰ ਵਿੱਚ ਰਹਿੰਦਾ ਸੀ। ਬਲਵਿੰਦਰ ਸਿੰਘ ਜੀ ਆਪਣੀ ਪਤਨੀ ਨਾਲ ਹੇਠਾਂ ਵਾਲੇ ਕਮਰੇ ਵਿੱਚ ਰਹਿੰਦੇ ਸਨ ਤੇ ਤਿੰਨੇ ਨੂੰਹਾਂ ਤੇ ਬੱਚੇ ਉੱਪਰ ਵਾਲੇ ਕਮਰਿਆਂ ਵਿੱਚ ਰਹਿੰਦੇ ਸੀ। ਵੈਸੇ ਤਾਂ ਉਹ ਮਕਾਨ ਐਡਾ ਵੱਡਾ ਸੀ ਕਿ ਤਿੰਨੇ ਨੂੰਹਾਂ ਨੂੰ ਉੱਪਰ ਰਹਿਣ ਦੀ ਕੋਈ ਜ਼ਰੂਰਤ ਹੀ ਨਹੀਂ ਸੀ। ਮਕਾਨ ਦੇ ਹੇਠਾਂ ਵਾਲੇ ਕਮਰੇ ਸਾਰੇ ਹੀ ਖਾਲੀ ਪਏ ਹੋਏ ਸੀ। ਪਰ ਕੋਈ ਵੀ ਨੂੰਹ ਹੇਠਾਂ ਰਹਿਣ ਲਈ ਤਿਆਰ ਨਹੀਂ ਸੀ ਹੋਈ, ਕਿਉਂਕਿ ਸੱਸ-ਸਹੁਰੇ ਦਾ ਕਮਰਾ ਹੇਠਾਂ ਸੀ ਤੇ ਉਹਨਾਂ ਨੂੰ ਮਿਲਣ ਕੋਈ ਨਾ ਕੋਈ ਰਿਸ਼ਤੇਦਾਰ ਕਦੇ-ਕਦਾਈਂ ਆ ਜਾਂਦਾ ਸੀ। ਉੱਪਰ ਰਹਿੰਦੇ ਹੋਏ ਉਹਨਾਂ ਨੂੰ ਮਹਿਮਾਨਾਂ ਨੂੰ ਚਾਹ-ਪਾਣੀ ਨਹੀਂ ਸੀ ਦੇਣਾ ਪੈਂਦਾ। ਦੂਜਾ ਨੂੰਹਾਂ ਜਾਣਦੀਆਂ ਸੀ ਕਿ ਜੋ ਵੀ ਹੇਠਾਂ ਵਾਲੇ ਕਮਰੇ ਵਿੱਚ ਰਹੇਗਾ, ਉਸਦੀ ਆਜ਼ਾਦੀ ਖ਼ਤਮ ਹੋ ਜਾਵੇਗੀ ਤੇ ਕੋਈ ਵੀ ਆਪਣੀ ਆਜ਼ਾਦੀ ਨੂੰ ਨਹੀਂ ਗਵਾਉਣਾ ਚਾਹੁੰਦਾ ਸੀ। ਤਿੰਨੇ ਨੂੰਹਾਂ ਨੂੰ ਬਾਹਰ ਘੁੰਮਣ-ਫਿਰਨ ਦਾ ਤੇ ਬਾਹਰੋਂ ਖਾਣ-ਪੀਣ ਦਾ ਬਹੁਤ ਸ਼ੌਕ ਸੀ। ਇਸ ਲਈ ਅਕਸਰ ਅਕਸਰ ਘਰੇ ਘੱਟ ਹੀ ਖਾਣਾ ਬਣਦਾ ਸੀ। ਇਹ ਗੱਲ ਬਲਵਿੰਦਰ ਸਿੰਘ ਜੀ ਨੂੰ ਅੰਦਰ ਹੀ ਅੰਦਰ ਖੜਕਦੀ ਰਹਿੰਦੀ ਸੀ। ਉਹਨਾਂ ਦੀ ਪਤਨੀ ਨੂੰ ਬਿਮਾਰ ਹੋਣ ਦੇ ਬਾਵਜੂਦ ਵੀ ਘਰ ਦਾ ਤੇ ਰਸੋਈ ਦਾ ਕੰਮ ਕਰਨਾ ਪੈਂਦਾ ਸੀ। ਇਸ ਲਈ ਨੂੰਹਾਂ ਦੀਆਂ ਹਰਕਤਾਂ ਤੋਂ ਤੰਗ ਆ ਕੇ ਇੱਕ ਦਿਨ ਬਲਵਿੰਦਰ ਸਿੰਘ ਜੀ ਆਪਣੇ ਤਿੰਨਾਂ ਪੁੱਤਰਾਂ ਨੂੰ ਬੁਲਾ ਕੇ ਕਹਿਣ ਲੱਗੇ, ਤੁਹਾਨੂੰ ਪਤਾ ਹੀ ਹੈ ਕਿ ਤੁਹਾਡੀ ਬੇਬੇ ਦੀ ਤਬੀਅਤ ਠੀਕ ਨਹੀਂ ਰਹਿੰਦੀ ਤੇ ਤੁਹਾਡੀਆਂ ਘਰਵਾਲੀਆਂ ਅਕਸਰ ਹੀ ਬਾਹਰ ਚਲੀਆਂ ਜਾਂਦੀਆਂ ਹਨ ਤਾਂ ਕਿ ਉਹਨਾਂ ਨੂੰ ਰਸੋਈ ਵਿੱਚ ਖਾਣਾ ਨਾ ਬਣਾਉਣਾ ਪਵੇ ਤੇ ਘਰ ਦਾ ਕੰਮ ਨਾ ਕਰਨਾ ਪਵੇ, ਪਰ ਇਹ ਗੱਲ ਬਿਲਕੁਲ ਠੀਕ ਨਹੀਂ ਆ। ਜੇਕਰ ਤਿੰਨੇ ਨੂੰਹਾਂ ਦੀ ਆਪਸ ਵਿੱਚ ਨਹੀਂ ਬਣਦੀ ਤਾਂ ਉਹ ਘਰ ਦਾ ਕੰਮ ਵੰਡ ਲੈਣ। ਤਿੰਨੇ ਨੂੰਹਾਂ ਆਪਣੇ ਹਿਸਾਬ ਨਾਲ ਕੰਮ ਨੂੰ ਵੰਡ ਲੈਣ, ਪਰ ਇਸ ਤਰ੍ਹਾਂ ਰਸੋਈ ਦੇ ਕੰਮ ਤੋਂ ਬਚਦੇ ਰਹਿਣਾ ਕਿੱਥੋਂ ਦੀ ਅਕਲਮੰਦੀ ਹੈ? ਆਪਣੇ ਬਾਪੂ ਦੀ ਗੱਲ ਸੁਣ ਕੇ ਤਿੰਨੇ ਮੁੰਡਿਆਂ ਨੇ ਆਪਣੀਆਂ-ਆਪਣੀਆਂ ਘਰਵਾਲੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਤਿੰਨੇ ਇਹ ਗੱਲ ਸਮਝਣ ਲਈ ਤਿਆਰ ਹੀ ਨਹੀਂ ਸੀ, ਪਰ ਇੱਕ ਦਿਨ ਜਦੋਂ ਉਹਨਾਂ ਤਿੰਨਾਂ ਦੇ ਘਰ ਵਾਲਿਆਂ ਦੀ ਬਾਹਰੋਂ ਖਾਣਾ ਖਾਣ ਨਾਲ ਇਕੱਠੇ ਹੀ ਤਬੀਅਤ ਖ਼ਰਾਬ ਹੋ ਗਈ ਤਾਂ ਤਿੰਨੇ ਨੂੰਹਾਂ ਨੇ ਘਰ ਦਾ ਕੰਮ ਵੰਡ ਲਿਆ ਤੇ ਵਾਰੀ-ਵਾਰੀ ਸਵੇਰ-ਸ਼ਾਮ ਰੋਟੀ ਬਣਾਉਣ ਲੱਗੀਆਂ।
ਤਾਂ ਕਿ ਉਹਨਾਂ ਨੂੰ ਇੱਕ ਦੂਜੀ ਦੇ ਮੱਥੇ ਨਾ ਲੱਗਣਾ ਪਵੇ। ਹੁਣ ਸਵੇਰੇ ਤੇ ਸ਼ਾਮ ਦਾ ਦੋ ਟਾਈਮ ਦਾ ਖਾਣਾ ਬਲਵਿੰਦਰ ਸਿੰਘ ਜੀ ਨੂੰ ਟਾਈਮ 'ਤੇ ਮਿਲਣ ਲੱਗਾ ਸੀ, ਪਰ ਪਿਆਰ ਤੇ ਇੱਜ਼ਤ ਨਾਲ ਨਹੀਂ। ਤਿੰਨੇ ਨੂੰਹਾਂ ਸੱਸ ਸਹੁਰੇ ਨਾਲ ਗੱਲ ਕਰਨਾ ਵੀ ਜ਼ਰੂਰੀ ਨਹੀਂ ਸੀ ਸਮਝਦੀਆਂ। ਇੱਕ ਦਿਨ ਬਲਵਿੰਦਰ ਸਿੰਘ ਜੀ ਦੀ ਪਤਨੀ ਨੇ ਆਪਣੀ ਵਿਚਕਾਰਲੀ ਨੂੰਹ ਨੂੰ ਸਿਰਫ਼ ਇੰਨਾ ਹੀ ਕਿਹਾ ਕਿ ਧੀਏ, ਅੱਜ ਖਾਣੇ ਵਿੱਚ ਲੂਣ ਥੋੜ੍ਹਾ ਜ਼ਿਆਦਾ ਸੀ। ਮੈਨੂੰ ਬਲੱਡ ਪ੍ਰੈਸ਼ਰ ਦੀ ਤਕਲੀਫ਼ ਹੈ, ਤਾਂ ਲੂਣ ਥੋੜ੍ਹਾ ਘੱਟ ਹੀ ਪਾਇਆ ਕਰ। ਉਹਨਾਂ ਦੇ ਸਿਰਫ਼ ਇੰਨਾ ਹੀ ਕਹਿਣ 'ਤੇ ਨੂੰਹ ਨੇ ਹੱਲਾ ਮਚਾ ਦਿੱਤਾ ਕਿ ਬੇਬੇ, ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ, ਤੁਸੀਂ ਦੋਨੋਂ ਟਾਈਮ ਦਾ ਖਾਣਾ ਆਪਣੀਆਂ ਲਾਡਲੀਆਂ ਨੂੰਹਾਂ ਤੋਂ ਕਿਉਂ ਨਹੀਂ ਬਣਵਾ ਲੈਂਦੇ? ਉਹ ਤਾਂ ਮੇਰੇ ਤੋਂ ਵੀ ਵਧੀਆ ਖਾਣਾ ਬਣਾਉਂਦੀਆਂ ਹੋਣਗੀਆਂ ਨਾ, ਇਸੇ ਲਈ ਤਾਂ ਤੁਸੀਂ ਮੇਰੇ ਬਣਾਏ ਖਾਣੇ ਵਿੱਚ ਨੁਕਸ ਕੱਢੀ ਜਾ ਰਹੇ ਹੋ। ਇੱਕ ਤਾਂ ਇਸ ਬੁਢਾਪੇ ਵਿੱਚ ਇਹਨਾਂ ਦੀ ਆਗਿਆ ਧਾਗਿਆ ਲਓ, ਸੇਵਾ ਕਰੋ, ਉੱਤੋਂ ਇਹਨਾਂ ਦੀਆਂ ਗੱਲਾਂ ਵੀ ਸੁਣੋ। ਥੋੜ੍ਹਾ ਜਿਹਾ ਰਸੋਈ 'ਚ ਆ ਕੇ ਤਾਂ ਦੇਖੋ ਕਿੰਨੀ ਗਰਮੀ ਹੈ। ਇੱਕ ਤਾਂ ਇੰਨੀ ਗਰਮੀ 'ਚ ਖਾਣਾ ਬਣਾ ਰਹੀ ਹਾਂ ਤੇ ਉੱਪਰੋਂ ਤੁਸੀਂ ਨਖਰੇ ਦਿਖਾ ਰਹੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਹੀ ਮੇਰੇ ਬਣਾਏ ਖਾਣੇ ਵਿੱਚ ਨੱਕ ਬੁੱਲ੍ਹ ਕੱਢਣੇ ਹਨ ਤਾਂ ਮੇਰੇ ਤੋਂ ਤੁਹਾਡਾ ਖਾਣਾ ਨਹੀਂ ਬਣਾਇਆ ਜਾਂਦਾ, ਆਪਣੀਆਂ ਲਾਡਲੀਆਂ ਨੂੰਹਾਂ ਤੋਂ ਹੀ ਬਣਵਾ ਲਓ। ਉੱਧਰ ਜਦ ਛੋਟੀ ਨੂੰਹ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਸੋਚਣ ਲੱਗੀ ਕਿ ਕਿਤੇ ਦੋਨੇ ਟਾਈਮ ਦਾ ਖਾਣਾ ਸੱਸ ਸਹੁਰੇ ਨੂੰ ਉਸਨੂੰ ਹੀ ਨਾ ਦੇਣਾ ਪੈ ਜਾਵੇ। ਉਹ ਕਹਿਣ ਲੱਗੀ, ਬੇਬੇ, ਜੋ ਵੀ ਮਿਲਦਾ ਹੈ ਖਾ ਲਓ, ਕਿਉਂ ਬਿਨਾਂ ਵਜ੍ਹਾ ਟੋਕ ਟਕਾਈ ਕਰਦੇ ਰਹਿੰਦੇ ਹੋ? ਤੁਹਾਨੂੰ ਤਾਂ ਪਤਾ ਹੈ ਕਿ ਅਸੀਂ ਤਿੰਨੇ ਤਾਂ ਬਾਹਰੋਂ ਖਾਣਾ ਮੰਗਵਾ ਕੇ ਵੀ ਖਾ ਲੈਂਦੀਆਂ ਹਾਂ, ਪਰ ਤੁਹਾਡਾ ਖਾਣਾ ਬਾਹਰੋਂ ਨਹੀਂ ਚੱਲ ਸਕਦਾ, ਕਿਉਂਕਿ ਤੁਹਾਨੂੰ ਡਾਕਟਰ ਨੇ ਕਾਫ਼ੀ ਚੀਜ਼ਾਂ ਤੋਂ ਪਰਹੇਜ਼ ਕਰਨ ਲਈ ਕਿਹਾ ਹੈ ਤੇ ਹੁਣ ਜਦੋਂ ਘਰ ਵਿੱਚ ਰੋਜ਼-ਰੋਜ਼ ਖਾਣਾ ਬਣ ਰਿਹਾ ਤਾਂ ਹੁਣ ਤੁਹਾਡੇ ਨਖਰੇ ਨਹੀਂ ਮਾਣ। ਉਸੇ ਦਿਨ ਬਲਵਿੰਦਰ ਸਿੰਘ ਜੀ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਉਹ ਹੁਣ ਆਪਣੇ ਨੂੰਹਾਂ ਪੁੱਤਰਾਂ ਲਈ ਬੋਝ ਤੋਂ ਜ਼ਿਆਦਾ ਕੁਝ ਨਹੀਂ ਹਨ। ਬਲਵਿੰਦਰ ਸਿੰਘ ਜੀ ਦੀ ਪਤਨੀ, ਜੋ ਪਹਿਲਾਂ ਹੀ ਬਿਮਾਰ ਸੀ, ਨਿੱਤ ਦੇ ਹੋਣ ਵਾਲੇ ਦੁਰਵਿਵਹਾਰ ਨੂੰ ਸਹਿਣ ਨਹੀਂ ਕਰ ਸਕੀ। ਇੱਕ ਦਿਨ ਅਚਾਨਕ ਉਹਨਾਂ ਦਾ ਬਲੱਡ ਪ੍ਰੈਸ਼ਰ ਇੰਨਾ ਵੱਧ ਗਿਆ ਕਿ ਉਹਨਾਂ ਨੂੰ ਲਕਵਾ ਹੋ ਗਿਆ ਤੇ ਉਹਨਾਂ ਦੇ ਸਰੀਰ ਦੇ ਅੱਧੇ ਹਿੱਸੇ ਨੇ ਕੰਮ ਕਰਨਾ ਬੰਦ ਕਰ ਦਿੱਤਾ ਤੇ ਉਹ ਵੀਲ ਚੇਅਰ 'ਤੇ ਬੈਠ ਗਈ ਸੀ। ਹੁਣ ਤੱਕ ਤਾਂ ਜਿਵੇਂ ਕਿਵੇਂ ਉਹ ਆਪਣਾ ਕੰਮ ਕਰ ਹੀ ਲੈਂਦੀ ਸੀ, ਪਰ ਹੁਣ ਅਧਰੰਗ ਹੋਣ ਤੋਂ ਬਾਅਦ ਤਾਂ ਉਹ ਸਿਰਫ਼ ਨੂੰਹਾਂ ਦੇ ਰਹਿਮੋ ਕਰਮ 'ਤੇ ਹੀ ਨਿਰਭਰ ਸੀ। ਉਹ ਸਿਰਫ਼ ਵੀਲ ਚੇਅਰ 'ਤੇ ਆਪਣੇ ਮੰਜੇ 'ਤੇ ਹੀ ਪਈ ਰਹਿੰਦੀ ਸੀ। ਬਲਵਿੰਦਰ ਸਿੰਘ ਜੀ ਆਪਣੀ ਪਤਨੀ ਦਾ ਧਿਆਨ ਰੱਖਣ ਲਈ ਹੁਣ ਘਰੇ ਹੀ ਰਹਿਣ ਲੱਗੇ ਸੀ, ਕਿਉਂਕਿ ਨੂੰਹਾਂ ਤਾਂ ਮੁਸ਼ਕਲ ਨਾਲ ਹੀ ਉਹਨਾਂ ਨੂੰ ਦੋ ਟਾਈਮ ਦਾ ਖਾਣਾ ਮਸਾਂ ਹੀ ਦਿੰਦੀਆਂ ਸੀ। ਇੱਕ ਵਾਰ ਖਾਣਾ ਦੇ ਕੇ ਚਲੀਆਂ ਜਾਂਦੀਆਂ ਸੀ ਤਾਂ ਦੁਬਾਰਾ ਕਮਰੇ ਵੱਲ ਝਾਕਦੀਆਂ ਵੀ ਨਹੀਂ ਸੀ। ਬਲਵਿੰਦਰ ਸਿੰਘ ਜੀ ਦੇ ਇਸ ਤਰ੍ਹਾਂ ਘਰੇ ਬੈਠਣ ਕਰਕੇ ਉਹਨਾਂ ਦੇ ਤਿੰਨਾਂ ਮੁੰਡਿਆਂ ਵਿੱਚ ਕੰਮ ਨੂੰ ਲੈ ਕੇ ਲੜਾਈ ਝਗੜੇ ਸ਼ੁਰੂ ਹੋ ਗਏ ਸੀ। ਵੱਡੇ ਨੇ ਇਲਜ਼ਾਮ ਲਗਾਇਆ ਕਿ ਛੋਟਾ ਦੁਕਾਨ ਤੋਂ ਜ਼ਿਆਦਾ ਪੈਸੇ ਲੈਂਦਾ ਹੈ, ਜਿਸ ਕਰਕੇ ਫੈਕਟਰੀ ਦੇ ਹਿਸਾਬ-ਕਿਤਾਬ ਵਿੱਚ ਗੜਬੜ ਆ ਜਾਂਦੀ ਹੈ। ਛੋਟਾ ਕਹਿੰਦਾ ਕਿ ਇਹ ਐਵੇਂ ਦੋਵੇਂ ਮੇਰੇ 'ਤੇ ਗਲਤ ਇਲਜ਼ਾਮ ਲਗਾ ਰਹੇ ਹਨ। ਸਾਰੀਆਂ ਗੱਲਾਂ ਦਾ ਨਿਚੋੜ ਇਹੀ ਨਿਕਲਿਆ ਕਿ ਤਿੰਨਾਂ ਭਰਾਵਾਂ ਨੂੰ ਹੁਣ ਅਲੱਗ ਹੋ ਜਾਣਾ ਚਾਹੀਦਾ ਹੈ ਤੇ ਆਪਣੀਆਂ-ਆਪਣੀਆਂ ਜ਼ਿੰਮੇਵਾਰੀਆਂ ਆਪ ਹੀ ਚੱਕ ਲੈਣ। ਵੱਡੇ ਦਾ ਕਹਿਣਾ ਸੀ ਕਿ ਹੁਣ ਮੇਰੇ ਬੱਚੇ ਵੀ ਵੱਡੇ ਹੋ ਰਹੇ ਹਨ ਤੇ ਉਹਨਾਂ ਦਾ ਖਰਚਾ ਜ਼ਿਆਦਾ ਹੈ। ਜੇਕਰ ਛੋਟਾ ਇਸੇ ਤਰ੍ਹਾਂ ਫੈਕਟਰੀ ਦੀ ਕਮਾਈ ਵਿੱਚੋਂ ਪੈਸੇ ਕੱਢਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਕਿ ਖਾਣ ਨੂੰ ਵੀ ਕੁਝ ਨਹੀਂ ਬਚਣਾ। ਇਸੇ ਲਈ ਅਲੱਗ ਹੋਣ ਵਿੱਚ ਹੀ ਫਾਇਦਾ ਹੈ, ਤਾਂ ਕਿ ਅਸੀਂ ਤਿੰਨੇ ਹੀ ਆਪਣੇ-ਆਪਣੇ ਪੈਸੇ ਬਚਾ ਸਕੀਏ। ਤਿੰਨਾਂ ਨੇ ਮਿਲ ਕੇ ਫੈਸਲਾ ਕਰ ਲਿਆ ਕਿ ਜਦੋਂ ਉਹ ਤਿੰਨੋਂ ਫੈਕਟਰੀ ਸੰਭਾਲ ਰਹੇ ਹਨ ਤਾਂ ਫੈਕਟਰੀ ਦੇ ਸਿਰਫ਼ ਤਿੰਨ ਹੀ ਹਿੱਸੇ ਕੀਤੇ ਜਾਣ। ਚੌਥਾ ਭਰਾ ਤਾਂ ਨੌਕਰੀ ਕਰਦਾ ਹੈ। ਤਿੰਨਾਂ ਨੇ ਆਪਣੇ ਖਾਨਦਾਨੀ ਘਰ ਤੇ ਨਾਲ ਲੱਗਦੇ ਘਰ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਲਿਆ। ਤਿੰਨਾਂ ਨੇ ਅਲੱਗ ਹੋਣ ਦਾ ਫੈਸਲਾ ਆਪ ਹੀ ਕਰ ਲਿਆ ਤੇ ਚੌਥੇ ਭਰਾ ਨੂੰ ਘਰ ਤੇ ਫੈਕਟਰੀ ਵਿੱਚੋਂ ਹਿੱਸਾ ਨਹੀਂ ਦਿੱਤਾ, ਕਿਉਂਕਿ ਉਹਨਾਂ ਦੇ ਚੌਥੇ ਭਰਾ ਨੇ ਆਪਣਾ ਘਰ ਪਟਿਆਲੇ ਵਿੱਚ ਹੀ ਬਣਾ ਲਿਆ ਸੀ, ਇਸ ਲਈ ਉਸਨੂੰ ਘਰ ਦੀ ਜ਼ਰੂਰਤ ਨਹੀਂ ਆ। ਪਿੰਡ ਵਿਚਲੀ ਜ਼ਮੀਨ ਬਾਰੇ ਉਹਨਾਂ ਨੇ ਇਹੀ ਵਿਚਾਰ ਕੀਤਾ ਕਿ ਉਸਦੇ ਚਾਰ ਹਿੱਸੇ ਕੀਤੇ ਜਾਣ, ਜੋ ਚਾਰਾਂ ਵਿੱਚ ਬਰਾਬਰ ਵੰਡੇ ਜਾ ਸਕਣ। ਅਜਿਹਾ ਬਟਵਾਰਾ ਸੁਣ ਕੇ ਤਿੰਨੇ ਨੂੰਹਾਂ ਬਹੁਤ ਖੁਸ਼ ਹੋ ਗਈਆਂ। ਛੋਟੀ ਨੂੰਹ ਆਪਣੇ ਪਤੀ ਨੂੰ ਕਹਿੰਦੀ, ਮੈਂ ਤਾਂ ਕਦੋਂ ਦੀ ਅਲੱਗ ਹੋਣਾ ਚਾਹੁੰਦੀ ਸੀ, ਪਰ ਤੁਸੀਂ ਨਹੀਂ ਮੰਨੇ। ਹੁਣ ਦੇਖਿਆ ਕਿਵੇਂ ਤੁਹਾਡੇ ਦੋਨਾਂ ਭਰਾਵਾਂ ਨੇ ਸਾਡੇ 'ਤੇ ਇਲਜ਼ਾਮ ਲਗਾ ਦਿੱਤਾ, ਜਦਕਿ ਮੈਂ ਵੀ ਜਾਣਦੀ ਆਂ ਕਿ ਉਹ ਵੀ ਕੋਈ ਦੁੱਧ ਧੋਤੇ ਨਹੀਂ ਹਨ। ਉਹੀ ਹਰ ਮਹੀਨੇ ਫੈਕਟਰੀ 'ਚੋਂ ਜ਼ਿਆਦਾ ਪੈਸੇ ਲੈਂਦੇ ਸੀ। ਪਰ ਤੁਸੀਂ ਤਾਂ ਕਦੇ ਉਹਨਾਂ ਤੋਂ ਹਿਸਾਬ ਹੀ ਨਹੀਂ ਮੰਗਿਆ। ਹਿਸਾਬ ਤਾਂ ਦੂਰ, ਉਹਨਾਂ ਨੇ ਤਾਂ ਸਾਰਾ ਇਲਜ਼ਾਮ ਤੁਹਾਡੇ ਮੱਥੇ ਹੀ ਮੜ੍ਹ ਦਿੱਤਾ। ਦੂਜੇ ਪਾਸੇ ਵਿਚਕਾਰਲੀ ਨੂੰਹ ਵੀ ਖੁਸ਼ ਸੀ ਕਿ ਹੁਣ ਰੋਜ਼-ਰੋਜ਼ ਦਰਾਣੀ ਤੇ ਜਠਾਣੀ ਦਾ ਮੂੰਹ ਨਹੀਂ ਵੇਖਣਾ ਪਵੇਗਾ। ਉਹ ਵੀ ਆਪਣੇ ਪਤੀ ਨੂੰ ਕਹਿੰਦੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਹ ਦੋਨੋਂ ਪਤੀ-ਪਤਨੀ ਇੱਕ ਨੰਬਰ ਦੇ ਚੋਰ ਹਨ। ਚੰਗਾ ਹੋਊਗਾ ਇਹਨਾਂ ਤੋਂ ਛੁਟਕਾਰਾ ਮਿਲ ਜਾਊਗਾ। ਤਿੰਨੇ ਨੂੰਹਾਂ ਪੁੱਤ ਬਹੁਤ ਹੀ ਖੁਸ਼ ਸੀ। ਇੰਨਾ ਖੁਸ਼ ਕਿ ਅਲੱਗ ਹੋਣ ਜਾਣ ਦੀ ਖੁਸ਼ੀ ਵਿੱਚ ਉਹ ਆਪਣੇ ਬੇਬੇ ਬਾਪੂ ਨੂੰ ਤਾਂ ਜਿਵੇਂ ਭੁੱਲ ਹੀ ਗਏ ਸੀ। ਬਲਵਿੰਦਰ ਸਿੰਘ ਜੀ ਤੇ ਉਹਨਾਂ ਦੀ ਪਤਨੀ ਬੈਠੇ ਸਭ ਕੁਝ ਦੇਖ ਰਹੇ ਸੀ ਤੇ ਉਹਨਾਂ ਦੀਆਂ ਗੱਲਾਂ ਵੀ ਸੁਣ ਰਹੇ ਸੀ ਕਿ ਜਿਹੜੇ ਨੂੰਹ ਪੁੱਤ ਸਾਨੂੰ ਨਾਲ ਰੱਖਣਗੇ, ਅਸੀਂ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਰਹਾਂਗੇ। ਵੈਸੇ ਵੀ ਸਾਨੂੰ ਬਜ਼ੁਰਗਾਂ ਨੂੰ ਹੁਣ ਇਸ ਉਮਰ ਵਿੱਚ ਚਾਹੀਦਾ ਵੀ ਕੀ ਹੈ, ਬੱਸ ਦੋ ਡੰਗ ਦੀ ਰੋਟੀ ਤੋਂ ਬਿਨਾਂ। ਉਹਨਾਂ ਦੀ ਪਤਨੀ ਨੇ ਕਿਹਾ, ਪਰ ਤੁਸੀਂ ਕੁਝ ਨਾ ਕਹਿਣਾ, ਜੋ ਹੋ ਰਿਹਾ ਦੇਖੀ ਚੱਲੋ। ਓਹੋ, ਮੈਂ ਤਾਂ ਇਹਨਾਂ ਨੂੰ ਕੀ ਕਹਿਣਾ, ਮੈਂ ਭਲਾ ਕਿਉਂ ਇਹਨਾਂ ਦੇ ਮਾਮਲੇ ਵਿੱਚ ਲੱਤ ਅੜਾਊਂਗਾ, ਪਰ ਹਾਂ, ਜੇਕਰ ਗੱਲ ਸਾਡੇ ਵਜੂਦ 'ਤੇ ਆਈ ਤਾਂ ਮੈਂ ਵੀ ਚੁੱਪ ਨਹੀਂ ਰਹਾਂਗਾ। ਕੁਝ ਦੇਰ ਬਾਅਦ ਜਦੋਂ ਬਲਵਿੰਦਰ ਸਿੰਘ ਜੀ ਬਰਾਂਡੇ ਵਿੱਚ ਟਹਿਲਣ ਲਈ ਨਿਕਲੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਨੂੰਹ ਪੁੱਤ ਕਿਸੇ ਗੰਭੀਰ ਵਿਸ਼ੇ 'ਤੇ ਚਰਚਾ ਕਰ ਰਹੇ ਹਨ। ਉਹ ਸੋਚਣ ਲੱਗੇ ਕਿ ਅੱਜ ਤੱਕ ਜਿਹੜੇ ਨੂੰਹਾਂ ਪੁੱਤਾਂ ਵਿੱਚ ਇੱਟ ਕੁੱਤੇ ਵਾਲਾ ਵੈਰ ਸੀ, ਅੱਜ ਕਿਵੇਂ ਸਾਰੇ ਜਣੇ ਇਕੱਠੇ ਬੈਠ ਕੇ ਹਰ ਚੀਜ਼ ਦਾ ਬਟਵਾਰਾ ਤੇ ਅੱਗੇ ਦੀ ਪਲੈਨਿੰਗ ਕਿਵੇਂ ਕਰ ਰਹੇ ਹਨ। ਉਦੋਂ ਹੀ ਉਹਨਾਂ ਦੇ ਕੰਨਾਂ ਵਿੱਚ ਛੋਟੀ ਨੂੰਹ ਦੀ ਆਵਾਜ਼ ਪਈ, ਕੱਲ੍ਹ ਛੋਟੇ ਦੇ ਸ਼ਹਿਰੋਂ ਆਉਣ ਤੋਂ ਬਾਅਦ ਬੇਬੇ ਬਾਪੂ ਦੇ ਨਾਂ ਦੀ ਪਰਚੀ ਕੱਢ ਲਵਾਂਗੇ, ਜਿਸ ਦੇ ਹਿੱਸੇ ਵਿੱਚ ਉਹਨਾਂ ਦੀ ਪਰਚੀ ਆਵੇਗੀ, ਉਹ ਦੋਨੋਂ ਉਹਨਾਂ ਦੇ ਨਾਲ ਹੀ ਪਹਿਲੇ ਚਾਰ ਮਹੀਨੇ ਰਹਿਣਗੇ। ਤਾਂ ਵਿਚਕਾਰਲੀ ਬੋਲੀ ਕਿ ਦੀਦੀ, ਤੁਸੀਂ ਫਿਕਰ ਨਾ ਕਰੋ, ਜਦੋਂ ਸਾਰੀਆਂ ਚੀਜ਼ਾਂ ਦਾ ਬਟਵਾਰਾ ਬਰਾਬਰ ਹੋ ਰਿਹਾ ਤਾਂ ਬੇਬੇ ਬਾਪੂ ਦੇ ਰਹਿਣ ਦਾ ਬਟਵਾਰਾ ਵੀ ਬਰਾਬਰ ਹੀ ਕਰਾਂਗੇ, ਕਿਸੇ ਇੱਕ ਦੇ ਮੱਥੇ ਨਹੀਂ ਮੜ੍ਹਦੇ। ਤਿੰਨਾਂ ਪੁੱਤਰਾਂ ਨੇ ਵੀ ਆਪਣੀਆਂ ਪਤਨੀਆਂ ਦੀ ਇਸ ਗੱਲ 'ਤੇ ਸਹਿਮਤੀ ਜਤਾਈ। ਆਪਣੇ ਤੇ ਆਪਣੀ ਪਤਨੀ ਦੇ ਬਾਰੇ ਇਹ ਗੱਲਾਂ ਸੁਣ ਕੇ ਬਲਵਿੰਦਰ ਸਿੰਘ ਜੀ ਧੁਰ ਅੰਦਰੋਂ ਤੱਕ ਟੁੱਟ ਚੁੱਕੇ ਸੀ। ਉਹਨਾਂ ਦੀ ਤਾਂ ਜਿਵੇਂ ਸਰੀਰ ਵਿੱਚੋਂ ਜਾਨ ਹੀ ਨਿਕਲ ਗਈ ਹੋਵੇ। ਉਸ ਰਾਤ ਤਾਂ ਉਹ ਜਿਵੇਂ ਕਿਵੇਂ ਸੌਂ ਗਏ, ਪਰ ਅਗਲੇ ਦਿਨ ਸਵੇਰੇ ਉੱਠੇ ਤਾਂ ਗੰਭੀਰ ਸੋਚ ਵਿੱਚ ਬੈਠੇ ਸੀ ਕਿ ਹੁਣ ਉਹਨਾਂ ਦੇ ਰਹਿਣ ਦਾ ਵੀ ਬਟਵਾਰਾ ਹੋ ਜਾਵੇਗਾ। ਇਹ ਸੋਚ-ਸੋਚ ਕੇ ਉਹਨਾਂ ਦਾ ਦਿਲ ਘਟਦਾ ਜਾ ਰਿਹਾ ਸੀ। ਉਸੇ ਸਮੇਂ ਉਹਨਾਂ ਦਾ ਸਭ ਤੋਂ ਛੋਟਾ ਪੁੱਤਰ ਆਪਣੀ ਘਰਵਾਲੀ ਨਾਲ ਘਰ ਪਹੁੰਚ ਗਿਆ ਤੇ ਸਿੱਧਾ ਆਪਣੇ ਬੇਬੇ ਬਾਪੂ ਦੇ ਕਮਰੇ ਵਿੱਚ ਆ ਗਿਆ ਤੇ ਆਪਣੀ ਬੇਬੇ ਦੀ ਅਜਿਹੀ ਹਾਲਤ ਦੇਖ ਕੇ ਪਰੇਸ਼ਾਨ ਹੋ ਗਿਆ। ਆਪਣੇ ਪਿਓ ਨੂੰ ਕਹਿਣ ਲੱਗਾ ਕਿ ਬਾਪੂ ਜੀ, ਇੱਕ ਹਫ਼ਤਾ ਹੋ ਗਿਆ ਬੇਬੇ ਨੂੰ ਬਿਮਾਰ ਹੋਏ ਤੇ ਤੁਸੀਂ ਮੈਨੂੰ ਫੋਨ ਕਰਕੇ ਵੀ ਨਹੀਂ ਦੱਸਿਆ। ਇਹ ਤਾਂ ਕੱਲ੍ਹ ਭਰਾ ਦਾ ਫੋਨ ਆਇਆ ਸੀ ਤੇ ਉਹਨਾਂ ਤੋਂ ਮੈਨੂੰ ਬੇਬੇ ਦੀ ਹਾਲਤ ਬਾਰੇ ਪਤਾ ਲੱਗਿਆ। ਬਲਵਿੰਦਰ ਸਿੰਘ ਜੀ ਕਹਿਣ ਲੱਗੇ ਕਿ ਪੁੱਤ, ਮੈਨੂੰ ਪਤਾ ਕਿ ਨੌਕਰੀ ਵਿੱਚ ਤੂੰ ਬਹੁਤ ਬਿਜ਼ੀ ਰਹਿੰਦਾ, ਇਸ ਲਈ ਤੈਨੂੰ ਪਰੇਸ਼ਾਨ ਕਰਨਾ ਠੀਕ ਨਾ ਲੱਗਾ। ਸਵੇਰ ਦੇ ਗਿਆਰਾਂ ਵੱਜ ਚੁੱਕੇ ਸੀ ਤੇ ਹਜੇ ਤੱਕ ਕਿਸੇ ਨੇ ਕੁਝ ਖਾਧਾ ਨਹੀਂ ਸੀ। ਇਹ ਸੁਣ ਕੇ ਸਭ ਤੋਂ ਛੋਟੀ ਨੂੰਹ ਉੱਠ ਕੇ ਰਸੋਈ ਵਿੱਚ ਚਲੀ ਗਈ ਤੇ ਥੋੜ੍ਹੀ ਦੇਰ ਵਿੱਚ ਹੀ ਬੇਬੇ ਬਾਪੂ ਲਈ ਕੁਝ ਖਾਣ ਲਈ ਬਣਾ ਲਿਆਈ ਤੇ ਆਪਣੀ ਬੇਬੇ ਨੂੰ ਆਪਣੇ ਹੱਥਾਂ ਨਾਲ ਖਵਾਉਣ ਲੱਗੀ। ਉਸੇ ਸਮੇਂ ਤਿੰਨੇ ਮੁੰਡੇ ਤੇ ਨੂੰਹਾਂ ਬਲਵਿੰਦਰ ਸਿੰਘ ਜੀ ਦੇ ਕਮਰੇ ਵਿੱਚ ਆ ਪਹੁੰਚੇ ਤੇ ਇੱਕ ਦਿਨ ਪਹਿਲਾਂ ਹੋਏ ਸੰਪਤੀ ਤੇ ਜਾਇਦਾਦ ਦੇ ਬਟਵਾਰੇ ਦਾ ਫੈਸਲਾ ਜੋ ਉਹਨਾਂ ਨੇ ਕੀਤਾ ਸੀ, ਉਹ ਸਭ ਕੁਝ ਛੋਟੇ ਭਰਾ ਨੂੰ ਦੱਸ ਦਿੱਤਾ।
ਸਭ ਤੋਂ ਛੋਟਾ ਇਸ ਗੱਲ ਤੇ ਹੈਰਾਨ ਸੀ ਕਿ ਫੈਕਟਰੀ ਤੇ ਦੋਨਾਂ ਘਰਾਂ ਨੂੰ ਛੱਡ ਕੇ ਉਸ ਨੂੰ ਸਿਰਫ ਜ਼ਮੀਨ ਵਿੱਚੋਂ ਚੌਥਾ ਹਿੱਸਾ ਦਿੱਤਾ ਗਿਆ ਸੀ। ਉਸੇ ਸਮੇਂ ਸਭ ਤੋਂ ਵੱਡੀ ਨੂੰਹ ਬੋਲੀ ਕਿ ਹੁਣ ਤੁਸੀਂ ਆ ਹੀ ਗਏ ਹੋ ਤਾਂ ਲੱਗੇ ਹੱਥ ਬੇਬੇ ਬਾਪੂ ਦੇ ਰਹਿਣ ਦਾ ਬਟਵਾਰਾ ਵੀ ਕਰ ਦਿਓ। ਅਸੀਂ ਸਾਰਿਆਂ ਨੇ ਸੋਚ ਲਿਆ ਕਿ ਬੇਬੇ ਬਾਪੂ ਚਾਰ ਮਹੀਨੇ ਸਾਡੇ ਸਾਰਿਆਂ ਨਾਲ ਰਿਹਾ ਕਰਨਗੇ ਤੇ ਸਭ ਤੋਂ ਪਹਿਲਾਂ ਕਿਸ ਨਾਲ ਰਹਿਣਗੇ, ਇਸ ਗੱਲ ਦਾ ਫੈਸਲਾ ਪਰਚੀ ਕੱਢ ਕੇ ਕਰ ਲਵਾਂਗੇ। ਛੋਟਾ ਬੋਲਿਆ ਕਿ ਭਾਬੀ, ਇਹ ਤਾਂ ਸਹੀ ਨਹੀਂ ਆ, ਇਹ ਸਾਡੇ ਮਾਂ-ਪਿਓ ਹਨ, ਘਰ ਦਾ ਪਿਆ ਹੋਇਆ ਕੋਈ ਸਮਾਨ ਨਹੀਂ ਜਿਸ ਦਾ ਤੁਸੀਂ ਬਟਵਾਰਾ ਕਰ ਲਵੋਗੇ। ਤਾਂ ਵੱਡੀ ਨੂੰਹ ਕਹਿੰਦੀ ਕਿ ਵੇਖੋ ਜੀ, ਤੁਸੀਂ ਤਾਂ ਸ਼ਹਿਰ ਵਿੱਚ ਰਹਿੰਦੇ ਹੋ, ਨੋਟ ਗਿਣ ਰਹੇ ਹੋ ਤੇ ਬੇਬੇ ਬਾਪੂ ਦੀ ਸਾਰੀ ਜ਼ਿੰਮੇਵਾਰੀ ਅਸੀਂ ਤਿੰਨਾਂ ਨੇ ਚੱਕੀ ਹੋਈ ਆ। ਫਿਰ ਛੋਟੇ ਨੇ ਕਿਹਾ ਕਿ ਭਾਬੀ, ਬੇਬੇ ਬਾਪੂ ਦਾ ਕਿੰਨਾ ਕੁ ਖਰਚਾ ਹੋ ਜਾਂਦਾ? ਖਰਚੇ ਜਿੰਨੇ ਪੈਸੇ ਤਾਂ ਮੈਂ ਹਰ ਮਹੀਨੇ ਭਰਾ ਨੂੰ ਭੇਜਦਾ ਹਾਂ, ਤਾਂ ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਹਜੇ ਇਹ ਸਾਰੀਆਂ ਗੱਲਾਂ ਚੱਲ ਹੀ ਰਹੀਆਂ ਸੀ ਕਿ ਉਸ ਦਾ ਫੋਨ ਆ ਗਿਆ, ਜਿਸ ਨੂੰ ਸੁਣਨ ਲਈ ਉਹ ਬਾਹਰ ਬਰਾਂਡੇ ਵਿੱਚ ਆ ਗਿਆ। ਫੋਨ ਤੇ ਗੱਲ ਕਰਕੇ ਉਹ ਪਿੱਛੇ ਮੁੜਿਆ ਤਾਂ ਦੇਖਿਆ ਕਿ ਉਸ ਦੀ ਪਤਨੀ ਪਿੱਛੇ ਖੜ੍ਹੀ ਸੀ ਤੇ ਕਹਿਣ ਲੱਗੀ ਕਿ ਮੈਂ ਤੁਹਾਡੇ ਨਾਲ ਕੁਝ ਗੱਲ ਕਰਨਾ ਚਾਹੁੰਦੀ ਹਾਂ। ਉਸਨੇ ਕਿਹਾ ਕਿ ਹਾਂ ਦੱਸ, ਕੀ ਗੱਲ ਆ? ਤਾਂ ਉਸਨੇ ਕਿਹਾ ਕਿ ਆਪਾਂ ਬੇਬੇ ਬਾਪੂ ਨੂੰ ਹਮੇਸ਼ਾ ਦੇ ਲਈ ਆਪਣੇ ਨਾਲ ਨਹੀਂ ਰੱਖ ਸਕਦੇ? ਆਖਿਰ ਨੂੰਹ ਪੁੱਤ ਹੁੰਦੇ ਹੋਏ ਸਾਡਾ ਵੀ ਤਾਂ ਕੋਈ ਫਰਜ਼ ਬਣਦਾ ਉਹਨਾਂ ਲਈ। ਇਹ ਗੱਲ ਸੁਣਦੇ ਹੀ ਉਸਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ ਤੇ ਕਹਿਣ ਲੱਗਾ ਕਿ ਮੈਂ ਵੀ ਇਹੀ ਸਭ ਸੋਚ ਰਿਹਾ ਸੀ ਕਿ ਇਸ ਬਾਰੇ ਵਿੱਚ ਤੇਰੇ ਨਾਲ ਗੱਲ ਕਰਾਂ। ਉਸਦੀ ਪਤਨੀ ਨੇ ਕਿਹਾ ਕਿ ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ, ਬੇਬੇ ਬਾਪੂ ਨੇ ਤੁਹਾਨੂੰ ਤੁਹਾਡੇ ਪੈਰਾਂ ਤੇ ਖੜ੍ਹਾ ਕਰਕੇ ਆਪਣਾ ਫਰਜ਼ ਨਿਭਾ ਦਿੱਤਾ ਹੈ ਤੇ ਹੁਣ ਤੁਸੀਂ ਆਪਣਾ ਫਰਜ਼ ਨਿਭਾਉਣ ਲਈ ਆਪਣੀ ਪਤਨੀ ਤੋਂ ਪੁੱਛੋਗੇ? ਇਸ ਤੋਂ ਬਾਅਦ ਉਹ ਆਪਣੇ ਮਾਂ-ਪਿਓ ਕੋਲ ਆ ਗਿਆ ਤੇ ਉਹਨਾਂ ਨੂੰ ਆਪਣੀ ਤੇ ਆਪਣੀ ਪਤਨੀ ਦੇ ਮਨ ਦੀ ਗੱਲ ਦੱਸ ਦਿੱਤੀ। ਆਪਣੇ ਪੁੱਤਰ ਤੇ ਨੂੰਹ ਦੇ ਅਜਿਹੇ ਵਿਚਾਰ ਸੁਣ ਕੇ ਬਲਜਿੰਦਰ ਸਿੰਘ ਜੀ ਦਾ ਦਿਲ ਬਾਗੋ-ਬਾਗ ਹੋ ਗਿਆ ਤੇ ਕਹਿਣ ਲੱਗੇ ਕਿ ਤੇਰੇ ਵਰਗਾ ਪੁੱਤਰ ਪਾ ਕੇ ਤਾਂ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹਾਂ। ਫਿਰ ਉਸਦੇ ਪੁੱਤਰ ਨੇ ਕਿਹਾ ਕਿ ਠੀਕ ਹੈ ਬਾਪੂ ਜੀ, ਮੈਂ ਤੁਹਾਡਾ ਸਮਾਨ ਪੈਕ ਕਰਦਾ ਹਾਂ ਤੇ ਫਿਰ ਤੁਸੀਂ ਸਾਡੇ ਨਾਲ ਰਹੋਗੇ ਤੇ ਆਪਾਂ ਉੱਥੇ ਜਾ ਕੇ ਬੇਬੇ ਦਾ ਕਿਸੇ ਵਧੀਆ ਤੇ ਵੱਡੇ ਹਸਪਤਾਲ ਵਿੱਚ ਇਲਾਜ ਕਰਵਾਵਾਂਗੇ। ਮੈਨੂੰ ਉਮੀਦ ਹੈ ਕਿ ਬੇਬੇ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਠੀਕ ਹੋ ਜਾਣਗੇ। ਆਪਣੇ ਪੁੱਤਰ ਦੀ ਇਹ ਗੱਲ ਸੁਣ ਕੇ ਬਲਜਿੰਦਰ ਸਿੰਘ ਜੀ ਥੋੜ੍ਹੇ ਸੀਰੀਅਸ ਹੋ ਗਏ ਤੇ ਕਹਿਣ ਲੱਗੇ ਕਿ ਪੁੱਤਰ, ਹਜੇ ਇੱਕ ਬਹੁਤ ਜ਼ਰੂਰੀ ਕੰਮ ਬਾਕੀ ਹੈ, ਪਹਿਲਾਂ ਉਹ ਕੰਮ ਕਰ ਲੈਂਦੇ ਹਾਂ, ਫਿਰ ਅਸੀਂ ਦੋਨੋਂ ਤੇਰੇ ਨਾਲ ਚੱਲਾਂਗੇ। ਕਿਹੜਾ ਕੰਮ ਬਾਪੂ ਜੀ? ਪੁੱਤਰ, ਜਦੋਂ ਇਹ ਕੰਮ ਹੋ ਜਾਵੇਗਾ ਤਾਂ ਮੈਂ ਤੈਨੂੰ ਦੱਸ ਦੇਵਾਂਗਾ। ਅਜੇ ਤੁਸੀਂ ਦੋਨੋਂ ਜਾ ਕੇ ਆਰਾਮ ਕਰੋ। ਅਗਲੇ ਦਿਨ ਸਵੇਰੇ ਬਲਵਿੰਦਰ ਸਿੰਘ ਜੀ ਉੱਠੇ ਤੇ ਬਿਨਾਂ ਦੱਸੇ ਕਿਤੇ ਚਲੇ ਗਏ। ਸ਼ਾਮ ਨੂੰ ਪਰਤੇ, ਉਹਨਾਂ ਦੇ ਹੱਥ ਵਿੱਚ ਕੁਝ ਕਾਗਜ਼ ਸਨ ਤੇ ਚਿਹਰੇ ਤੇ ਆਤਮ ਵਿਸ਼ਵਾਸ ਸੀ। ਉਹਨਾਂ ਨੇ ਆਪਣੇ ਚਾਰੋਂ ਪੁੱਤਰਾਂ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਕਿਹਾ ਕਿ ਬਟਵਾਰੇ ਦੇ ਵਿਸ਼ੇ ਵਿੱਚ ਮੈਂ ਇੱਕ ਫੈਸਲਾ ਕੀਤਾ ਹੈ। ਵੱਡਾ ਅਚਾਨਕ ਬੋਲਿਆ, ਫੈਸਲਾ? ਕਿਹੜਾ ਫੈਸਲਾ? ਉਸ ਦਿਨ ਅਸੀਂ ਤਿੰਨਾਂ ਨੇ ਸਾਰਾ ਕੁਝ ਤੈਅ ਕਰ ਲਿਆ ਸੀ। ਬਲਵਿੰਦਰ ਸਿੰਘ ਜੀ ਕਹਿਣ ਲੱਗੇ, ਉਹ ਫੈਸਲਾ ਤੁਹਾਡੇ ਵੱਲੋਂ ਸੀ, ਪਰ ਮੈਂ ਉਸ ਫੈਸਲੇ ਨੂੰ ਸਹਿਮਤੀ ਨਹੀਂ ਦਿੱਤੀ। ਅੱਜ ਮੈਂ ਫੈਸਲਾ ਕੀਤਾ ਹੈ, ਮੈਂ ਇਸ ਘਰ ਦੇ ਚਾਰ ਹਿੱਸੇ ਕਰਨ ਜਾ ਰਿਹਾ ਹਾਂ। ਇਹ ਕਹਿੰਦੇ ਹੋਏ ਉਹਨਾਂ ਨੇ ਕਾਗਜ਼ ਆਪਣੇ ਤਿੰਨੇ ਵੱਡੇ ਪੁੱਤਰਾਂ ਵੱਲ ਕਰ ਦਿੱਤੇ। ਇਹ ਗੱਲ ਸੁਣ ਕੇ ਉਹਨਾਂ ਦੇ ਤਾਂ ਜਿਵੇਂ ਹੋਸ਼ ਹੀ ਉੱਡ ਗਏ। ਹੈਰਾਨ ਹੁੰਦੇ ਹੋਏ ਵੱਡਾ ਬੋਲਿਆ ਕਿ ਬਾਪੂ ਜੀ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ? ਇਸ ਘਰ ਦੇ ਚਾਰ ਹਿੱਸੇ ਕਰਨ ਦਾ ਕੀ ਮਤਲਬ ਹੋਇਆ? ਛੋਟੇ ਨੇ ਤਾਂ ਸ਼ਹਿਰ ਵਿੱਚ ਆਪਣਾ ਘਰ ਬਣਾਇਆ ਹੋਇਆ ਹੈ, ਫਿਰ ਇਸ ਦਾ ਇਸ ਘਰ 'ਤੇ ਹੱਕ ਕਿਵੇਂ ਹੋਇਆ? ਹਜੇ ਮੇਰੀ ਗੱਲ ਪੂਰੀ ਨਹੀਂ ਹੋਈ, ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਵੋ। ਮੈਂ ਕੇਵਲ ਇਸ ਘਰ ਨੂੰ ਹੀ ਨਹੀਂ, ਆਪਣੀ ਫੈਕਟਰੀ ਨੂੰ ਵੀ ਚਾਰ ਹਿੱਸਿਆਂ ਵਿੱਚ ਵੰਡ ਦਿੱਤਾ ਹੈ। ਦੂਜਾ ਘਰ ਤੇ ਜ਼ਮੀਨ ਮੈਂ ਵੇਚਣ ਲਈ ਲਾ ਦਿੱਤੀ ਹੈ ਤੇ ਮੈਂ ਆਪਣੇ ਸਭ ਤੋਂ ਛੋਟੇ ਪੁੱਤਰ ਦੇ ਨਾਲ ਸਾਂਝਾ ਖਾਤਾ ਖੋਲ੍ਹ ਰਿਹਾ ਹਾਂ। ਪਿੰਡ ਵਾਲੀ ਪ੍ਰਾਪਰਟੀ ਵੇਚ ਕੇ ਜਿੰਨਾ ਵੀ ਪੈਸਾ ਆਊਗਾ, ਉਹ ਉਸੇ ਅਕਾਊਂਟ ਵਿੱਚ ਚਲਾ ਜਾਵੇਗਾ, ਜਿਸ ਨਾਲ ਮੇਰੀ ਪਤਨੀ ਦਾ ਬਹੁਤ ਚੰਗੀ ਤਰ੍ਹਾਂ ਇਲਾਜ ਹੋ ਸਕੇਗਾ। ਬਾਕੀ ਸਾਰਾ ਬਚਿਆ ਹੋਇਆ ਪੈਸਾ ਛੋਟੇ ਦਾ ਹੋਵੇਗਾ। ਇਹ ਗੱਲ ਸੁਣ ਕੇ ਵੱਡੀ ਨੂੰਹ ਤੇ ਵਿਚਕਾਰਲੀ ਨੂੰਹ ਗੁੱਸੇ ਨਾਲ ਚੀਕਦੀਆਂ ਹੋਈਆਂ ਬੋਲੀਆਂ, ਇਹ ਤਾਂ ਬੇਈਮਾਨੀ ਹੋਈ ਬਾਪੂ ਜੀ। ਅਸੀਂ ਜੋ ਤੁਹਾਡੀ ਇੰਨੇ ਦਿਨਾਂ ਤੋਂ ਸੇਵਾ ਕੀਤੀ, ਉਸ ਦਾ ਤੁਸੀਂ ਸਾਨੂੰ ਇਹ ਫਲ ਦਿੱਤਾ। ਕਿਹੜੀ ਸੇਵਾ? ਸਾਨੂੰ ਦੋ ਟਾਈਮ ਦੀ ਰੋਟੀ ਦੇਣ ਲਈ ਵੀ ਤੁਸੀਂ ਪਰਚੀ ਕੱਢਣ ਦਾ ਸੋਚ ਲਿਆ। ਆਪਣੀ ਬੇਬੇ ਦਾ ਚੰਗੇ ਹਸਪਤਾਲ ਵਿੱਚ ਇਲਾਜ ਕਰਵਾਉਣ ਦੀ ਬਜਾਏ ਤੁਹਾਨੂੰ ਤਾਂ ਬਟਵਾਰੇ ਦੀ ਪੈ ਗਈ। ਤੁਹਾਡੀ ਹੀ ਸੇਵਾ ਦਾ ਨਤੀਜਾ ਹੈ ਕਿ ਮੇਰੀ ਪਤਨੀ ਵੀਲ ਚੇਅਰ 'ਤੇ ਆ ਗਈ ਹੈ। ਜ਼ਰਾ ਦੇਖੋ ਤਾਂ ਸਹੀ ਉਸ ਦੀ ਹਾਲਤ। ਇਹ ਕਹਿੰਦੇ ਹੋਏ ਬਲਵਿੰਦਰ ਸਿੰਘ ਜੀ ਸਿਸਕੀਆਂ ਲੈ ਕੇ ਰੋਣ ਲੱਗੇ। ਆਪਣੇ ਪਤੀ ਨੂੰ ਇਸ ਤਰ੍ਹਾਂ ਰੋਂਦੇ ਹੋਏ ਦੇਖ ਉਹਨਾਂ ਦੀ ਪਤਨੀ ਵੀ ਆਪਣੇ ਹੰਝੂਆਂ 'ਤੇ ਕਾਬੂ ਨਾ ਪਾ ਸਕੀ। ਤਿੰਨੇ ਨੂੰਹਾਂ ਜੋ ਹੁਣ ਤੱਕ ਬੜੀਆਂ ਖੁਸ਼ ਸਨ, ਬਲਵਿੰਦਰ ਸਿੰਘ ਜੀ ਦਾ ਫੈਸਲਾ ਸੁਣਨ ਤੋਂ ਬਾਅਦ ਅਚਾਨਕ ਉਹਨਾਂ ਦੀ ਖੁਸ਼ੀ ਦੁੱਖ ਵਿੱਚ ਬਦਲ ਗਈ। ਸਭ ਤੋਂ ਛੋਟੇ ਪੁੱਤਰ ਨੇ ਕਿਹਾ ਕਿ ਬਾਪੂ ਜੀ, ਸਾਨੂੰ ਜਾਇਦਾਦ ਵਿੱਚੋਂ ਇੱਕ ਪੈਸਾ ਵੀ ਨਹੀਂ ਚਾਹੀਦਾ। ਸਾਨੂੰ ਤਾਂ ਸਿਰਫ਼ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਤੇ ਉਮਰ ਭਰ ਲਈ ਤੁਹਾਡਾ ਸਾਥ ਚਾਹੀਦਾ। ਪਰ ਬਲਵਿੰਦਰ ਸਿੰਘ ਜੀ ਕਹਿਣ ਲੱਗੇ ਕਿ ਨਹੀਂ ਪੁੱਤਰ, ਮੈਂ ਦੇਣਾ ਚਾਹੁੰਦਾ ਹਾਂ ਤੇ ਤੂੰ ਮਨ੍ਹਾ ਵੀ ਨਾ ਕਰ।
ਅਗਲੇ ਦਿਨ ਸਵੇਰੇ ਬਲਵਿੰਦਰ ਸਿੰਘ ਜੀ ਆਪਣੀ ਪਤਨੀ ਦੇ ਨਾਲ ਛੋਟੇ ਮੁੰਡੇ ਦੇ ਨਾਲ ਸ਼ਹਿਰ ਚਲੇ ਗਏ। ਉੱਥੇ ਉਹ ਆਪਣੀ ਬੇਬੇ ਨੂੰ ਕਿਸੇ ਵਧੀਆ ਡਾਕਟਰ ਕੋਲ ਲੈ ਗਿਆ, ਜਿੱਥੇ ਡਾਕਟਰ ਨੇ ਉਹਨਾਂ ਨੂੰ ਖਾਸ ਤਰ੍ਹਾਂ ਦੀ ਡਾਈਟ ਤੇ ਐਕਸਰਸਾਈਜ਼ ਕਰਨ ਲਈ ਕਿਹਾ। ਛੋਟੇ ਦੀ ਪਤਨੀ ਨੇ ਡਾਕਟਰ ਤੋਂ ਸਭ ਕੁਝ ਚੰਗੀ ਤਰ੍ਹਾਂ ਸਮਝ ਲਿਆ ਤੇ ਆਪਣੀ ਸੱਸ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ। ਕੁਝ ਹੀ ਦਿਨਾਂ ਵਿੱਚ ਬਲਵਿੰਦਰ ਸਿੰਘ ਜੀ ਦੀ ਪਤਨੀ ਬਿਲਕੁਲ ਠੀਕ ਹੋ ਗਈ। ਬਲਵਿੰਦਰ ਸਿੰਘ ਜੀ ਦੇ ਛੋਟੇ ਬੇਟੇ ਨੇ ਆਪਣੀ ਚੰਗੀ ਪਰਵਰਿਸ਼ ਦਿਖਾਈ ਤੇ ਆਪਣੇ ਬੇਬੇ ਬਾਪੂ ਨੂੰ ਇੱਕ ਨਵੀਂ ਉਮੀਦ ਤੇ ਇੱਕ ਨਵੀਂ ਜ਼ਿੰਦਗੀ ਦੇ ਦਿੱਤੀ। ਕਾਸ਼ ਸਾਰੇ ਮਾਪਿਆਂ ਕੋਲ ਅਜਿਹਾ ਹੀ ਇੱਕ ਪੁੱਤਰ ਜ਼ਰੂਰ ਹੋਵੇ। ਬਲਵਿੰਦਰ ਸਿੰਘ ਜੀ ਕਿਸਮਤ ਵਾਲੇ ਸੀ ਕਿ ਉਹਨਾਂ ਦੇ ਛੋਟੇ ਮੁੰਡੇ ਨੇ ਉਹਨਾਂ ਦੀ ਹਾਲਤ ਨੂੰ ਸਮਝਿਆ ਤੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਬਖਸ਼ੀ। ਸੋ ਦੋਸਤੋ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਬੁਢਾਪੇ ਵਿੱਚ ਆ ਕੇ ਉਹਨਾਂ ਨੂੰ ਫਾਲਤੂ ਸਮਾਨ ਵਾਂਗ ਸੁੱਟ ਦੇਣਾ ਚਾਹੀਦਾ ਹੈ। ਮਾਤਾ ਪਿਤਾ ਦਾ ਦੇਣ ਆਪਾਂ ਸਾਰੀ ਉਮਰ ਨਹੀਂ ਦੇ ਸਕਦੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।